ਹਾਂਜੀ, BREAKING NEWS punjabupdatelive ਉੱਤੇ ਅੱਜ ਦੀ ਸਭ ਤੋਂ ਵੱਡੀ ਖਬਰ ਲੈ ਕੇ ਆਏ ਹਾਂ। ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਮੌਤ ਦੇ ਖੁੱਲੇ ਵੱਡੇ ਰਾਜ। ਹਾਂਜੀ, ਰਾਜਵੀਰ ਦੀ ਮੌਤ ਤੋਂ ਬਾਅਦ ਸਾਹਮਣੇ ਆਇਆ ਵੱਡਾ ਸੱਚ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ PunjabUpdatelive ਉੱਤੇ, ਜਿੱਥੇ ਅਸੀਂ ਲਿਆਉਂਦੇ ਹਾਂ ਹਰ ਵੱਡੀ ਖਬਰ ਸਭ ਤੋਂ ਪਹਿਲਾਂ। ਦੋਸਤੋ, ਰਾਜਵੀਰ ਦੀ ਅਚਾਨਕ ਮੌਤ ਤੋਂ ਬਾਅਦ ਹੁਣ ਇੱਕ ਐਸਾ ਸੱਚ ਸਾਹਮਣੇ ਆ ਗਿਆ ਹੈ ਜਿਸ ਨੇ ਪਰਿਵਾਰ ਨੂੰ ਲੈ ਕੇ ਸੋਸ਼ਲ ਮੀਡੀਆ ਤੱਕ ਹਲਚਲ ਮਚਾ ਦਿੱਤੀ ਹੈ। ਸੋਸ਼ਲ ਮੀਡੀਆ 'ਚ ਚਰਚਾ ਦਾ ਇੱਕ ਮਾਹੌਲ ਬਣਾ ਦਿੱਤਾ। ਰਾਜਵੀਰ ਆਪਣੀ ਜ਼ਿੰਦਗੀ ਵਿੱਚ ਕਈ ਅੰਦਰੂਨੀ ਦਬਾਅ ਨਾਲ ਜੂਝ ਰਿਹਾ ਸੀ। ਕੁਝ ਨੇੜਲੇ ਲੋਕਾਂ ਨੇ ਦਾਅਵਾ ਮੁਤਾਬਕ ਰਾਜਵੀਰ ਨੇ ਮੌਤ ਤੋਂ ਕੁਝ ਦਿਨ ਪਹਿਲਾਂ ਕਈ ਗੱਲਾਂ ਸਾਂਝੀਆਂ ਕੀਤੀਆਂ ਸਨ, ਜੋ ਹੁਣ ਸਾਹਮਣੇ ਆ ਰਹੀਆਂ ਹਨ। ਵੱਡਾ ਸਵਾਲ ਇਹ ਹੈ ਕਿ ਰਾਜਵੀਰ ਦੀ ਮੌਤ ਸਿਰਫ ਇੱਕ ਹਾਦਸਾ ਸੀ ਜਾਂ ਇਸ ਦੇ ਪਿੱਛੇ ਕੋਈ ਐਸਾ ਸੱਚ ਲੁਕਿਆ ਹੋਇਆ ਹੈ ਜੋ ਹੁਣ ਹੌਲੀ-ਹੌਲੀ ਬਾਹਰ ਆ ਰਿਹਾ ਹੈ। ਪਰਿਵਾਰਕ ਸਰੋਤਿਆਂ ਦੇ ਅਨੁਸਾਰ ਰਾਜਵੀਰ ਬਹੁਤ ਕੁਝ ਅੰਦਰੋਂ ਹੀ ਅੰਦਰ ਸਹਿ ਰਿਹਾ ਸੀ, ਪਰ ਕਦੇ ਖੁੱਲ੍ਹ ਕੇ ਕਿਸੇ ਨਾਲ ਸਾਂਝਾ ਨਹੀਂ ਕਰ ਸਕਿਆ। ਹਾਲਾਂਕਿ ਇਸ ਮਾਮਲੇ 'ਚ ਹਾਲੇ ਤੱਕ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਹੋਈ, ਪਰ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਗੱਲਾਂ ਸੋਚਣ ਤੇ ਮਜਬੂਰ ਕਰ ਦਿੱਤਾ ਹੈ। PunjabUpdatelive ਦੀ ਟੀਮ ਰਾਜਵੀਰ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਦੀ ਏ ਅਤੇ ਪਰਿਵਾਰ ਨਾਲ ਹਮਦਰਦੀ ਜਤਾਉਂਦੀ ਏ। ਦੋਸਤੋ, ਕੀ ਰਾਜਵੀਰ ਦੀ ਮੌਤ ਪਿੱਛੇ ਕੋਈ ਵੱਡਾ ਹੱਥ ਹੈ ਜਾਂ ਇਹਦੇ ਪਿੱਛੇ ਕੋਈ ਹੈ ਪੋਲੀਟੀਸ਼ਨ, ਡਾਕਟਰਾਂ ਦੀ ਲਾਪਰਵਾਹੀ ਅਤੇ ਸਰਕਾਰ ਦੇ ਮਾੜੀਆਂ ਸੜਕਾਂ ਨੇ ਉਹਦੀ ਜਾਨ ਲੈ ਲਿੱਤੀ? ਆਪਾਂ ਇਸ ਨੂੰ ਹਾਦਸਾ ਨਹੀਂ ਕਹਾਂਗੇ, ਕਿਉਂਕਿ ਇਹ ਸਿੱਧਾ ਸਿੱਧਾ ਸਰਕਾਰ ਵੱਲੋਂ ਮਰਡਰ ਹੈ, ਕਿਉਂਕਿ ਕਰੋੜਾਂ ਦੇ ਟੈਕਸ ਅਤੇ ਰੋਡਾਂ ਜ਼ੀਰੋ ਪਰਸੈਂਟ। ਪਤਾ ਨਹੀਂ ਕਿੰਨੇ ਹੀ ਇਹੋ ਜਿਹੇ ਨੌਜਵਾਨ, ਕਿੰਨੇ ਹੀ ਸਾਡੇ ਹੋਰ ਮਾਵਾਂ ਦੇ ਪੁੱਤ ਖੋਹ ਲਏ ਨੇ ਇਹਨਾਂ ਸੜਕਾਂ ਨੇ। ਆਪਾਂ ਸਰਕਾਰ ਅੱਗੇ ਅਪੀਲ ਕਰਦੇ ਹਾਂ, ਰਾਜਵੀਰ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ ਅਤੇ ਹਸਪੀਟਲ ਵੱਲੋਂ ਕੀਤੀ ਗਈ ਲਾਪਰਵਾਹੀ ਉਹਨਾਂ ਨੂੰ ਇਸ ਦੀ ਸਜ਼ਾ ਮਿਲੇ। ਦੋਸਤੋ, ਤੁਸੀਂ ਕੀ ਸੋਚਦੇ ਹੋ ਕਿ ਸੱਚ ਹਾਲੇ ਵੀ ਲੁਕਿਆ ਹੋਇਆ ਹੈ ਜਾਂ ਸਭ ਕੁਝ ਜਲਦ ਸਾਹਮਣੇ ਆ ਜਾਵੇਗਾ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਅਤੇ PunjabUpdatelive ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਹਰ ਵੀਡੀਓ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ।